ਪੰਜਾਬ ਚ ਤਿਉਹਾਰਾਂ ਦੇ ਦਿਨਾਂ ਵਿੱਚ ਪਿਆਜ਼ ਦੀਆਂ ਕੀਮਤਾਂ ਅਸਮਾਨੀ ਪਹੁੰਚ ਗਈਆਂ ਹਨ ਮੰਡੀਆਂ ਵਿੱਚ ਪਿਆਜ਼ ਲਗਭਗ 70 ਤੋਂ 75 ਰੁਪਏ ਪ੍ਰਤੀ ਕਿਲੋ ਵਿਕ ਰਿਹਾ ਹੈ ਇਸ ਨੂੰ ਦੇਖਦੇ ਹੋਏ ਸਰਕਾਰ ਨੇ ਫੈਸਲਾ ਲਿਆ ਹੈ ਕਿ ਪੰਜਾਬ ਦੀਆਂ ਮੰਡੀਆਂ ਵਿੱਚ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪਿਆਜ਼ ਵੇਚਣਗੇ ਜਲੰਧਰ ਤੇ ਮਕਸੂਦਾ ਮੰਡੀ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਕੇਂਦਰ ਸਰਕਾਰ ਵੱਲੋਂ ਐਨਸੀਸੀਐਫ ਵੱਲੋਂ ਲੋਕਾਂ ਲਈ ਉਕਤ ਰਾਹ ਦਿੱਤੀ ਜਾ ਰਹੀ ਹੈ ਮੰਡੀ ਵਿੱਚ ਪਹੁੰਚੇ ਅਧਿਕਾਰੀਆਂ ਨੇ ਦੱਸਿਆ ਕਿ ਕਾਧਾਰ ਕਾਰਡ ਤੇ ਪ੍ਰਤੀ ਵਿਅਕਤੀ ਵੱਧ ਤੋਂ ਵੱਧ 4 ਕਿਲੋ ਪਿਆਜ਼ 25 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਲੈ ਸਕਦਾ ਹੈ ਜੀ ਇਹ ਸਰਕਾਰ ਵੱਲੋਂ ਆਈ ਹੈ ਜੀ ਇਹਨਾਂ ਨੇ ਕਿਹਾ ਜੀ ਇੱਕ ਜਿਹੜੀ ਮਹਿੰਗਾਈ ਆ ਬਹੁਤ ਜ਼ਿਆਦਾ ਹੋ ਰਹੀ ਆ ਧਾਰਾਂ ਦੇ ਦਿਆਂ ਲੋਕੀ ਪਿਆਜ਼ ਤੁਸੀਂ ਹਰ ਕੋਈ ਇਸਤੇਮਾਲ ਕਰਦਾ ਆ ਪਿਆਜ਼ ਜਿਹੜਾ 60 ਤੋਂ 70 ਰੁਪਏ ਚੱਲਣ ਡਿਆ ਆ ਬੜੀ ਜ਼ਿਆਦਾ ਮਹਿੰਗਾਈ ਚੱਲੂ ਹੋਈ ਆ ਅੱਜ ਸਰਕਾਰ ਦੇ ਬੁਲਾਨੇ ਦੇ ਮੁਤਾਬਕ ਇਹਨਾਂ ਨੇ ਕਿਹਾ ਕਿ 25 ਰੁਪਏ ਕਿਲੋ ਪਿਆਜ਼ ਆਧਾਰ ਕਾਰਡ ਕੋਈ ਵੀ ਪਛਾਣ ਪੱਤਰ ਦਿਓ ਤਾਂ ਇਹਨਾਂ ਨੂੰ 25 ਰੁਪਏ ਕਿਲੋ ਸਰਕਾਰ ਦੀ ਉਹਦਾ ਤਾਮ ਤਾਬਕ ਅਸੀਂ ਇੱਥੇ ਵੰਡਣ ਵੰਡ ਰਹੇ ਹਾਂ ਜੀ ਸਰ ਕਿੰਨੇ ਕਿਲੋ ਪਿਆਜ਼ ਦੇਣੇ ਆ ਇੱਕ ਬੰਦੇ ਨੂੰ 4 ਕਿਲੋ ਇੱਕ ਬੰਦੇ ਨੂੰ ਪਿਆਜ਼ ਦੇਾਂਗੇ ਜੀ ਜਿੰਨੇ ਘਰ ਦੇ ਮੈਂਬਰ ਜਿੰਨੇ ਲੈ ਆਉਣਗੇ ਆਧਾਰ ਕਾਰਡ ਦੇ ਹਿਸਾਬ ਨਾਲ 4-4 ਕਿਲੋ ਅੱਧੇ ਹੀ ਚਾਹਾਂ ਸਰ ਅੱਜ ਪਹਿਲਾ ਦਿਨ ਹੈ ਅੱਜ ਪਹਿਲਾ ਦਿਨ ਹੈ ਜੀ ਇਹ ਲਗਾਤਾਰ ਚੱਲੇਗਾ ਕਿ ਇੱਕੋ ਦਿਨ ਦੀ ਇਹ ਲਗਾਤਾਰ ਚੱਲੂਗਾ ਅਸੀਂ ਇੱਕ ਵੈਨ ਆਇਆ ਸਾਨੂੰ ਸਰਕਾਰ ਵੱਲੋਂ ਉਹ ਜਾਇਆ ਤੇ ਕਿ ਪਿੰਡਾਂ 'ਚ ਭੇਜਾਂਗੇ ਭਾਰ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਤੋਂ ਰਸੋਈ ਤੱਕ ਉਹਦੇ ਉਪਰਾਲੇ ਦੇ ਵਿੱਚ ਸਾਡੇ ਵਿਭਾਗ ਵੱਲੋਂ ਕਰ ਕਰ ਪਿਆਰ ਸਸਤੇ दाम ਤੇ ਪਹੁੰਚਾਉਣ ਲਈ ਉਪਰਾਲਾ ਕੀਤਾ ਗਿਆ ਹੈ ਤੇ ਇਹਦੇ ਵਿੱਚ ਆਪਾਂ ਮੋਬਾਈਲ ਵੈਨਾਂ ਦੇ ਰਾਹੀਂ ਪਿੰਡਾਂ 'ਚ ਨਾਲ ਕਸਬਿਆਂ 'ਚ ਸ਼ਹਿਰਾਂ 'ਚ ਜਿਹੜੀਆਂ ਮੋਬਾਈਲ ਵੈਨਾਂ ਅੱਜ ਤੁਹਾਡੇ ਵਾਲੇ ਰਵਾਨਾ ਕੀਤੇ ਜਾਣਗੇ ਅੱਜ ਦੇ ਹਿਸਾਬ ਨਾਲ 4 ਚੱਲਣਗੀਆਂ ਜੀ ਕੱਲ ਤੋਂ 10 ਤੋਂ 12 ਹੋ ਜਾਣਗੀਆਂ ਇਹ ਹੌਲੀ ਹੌਲੀ ਵਧਣ ਜਾਣਗੀਆਂ ਤੇ ਰੇਟ ਨੂੰ ਸਸਤੇ ਦਰ ਤੇ ਪਿਆਰ ਦੇਣ ਲਈ ਸਰਕਾਰ ਦਾ ਉਪਰਾਲਾ ਹੈ ਜੀ ਸਰੇ ਕਿੱਥੇ ਕਿੱਥੇ ਇਹ ਜਿਹੜਾ ਪਿਆ ਹੈ ਜਿਹੜੀ ਸੇਲ ਆਲਓਵਰ ਇੰਡੀਆ ਚੱਲ ਰਿਹਾ ਹੈ ਵੈਸੇ ਹਰ ਸਟੇਟ 'ਚ ਲਾਂਚ ਹੋ ਰਹੀ ਹੈ ਤੇ ਪੰਜਾਬ 'ਚ ਕਿੱਥੇ ਕਿੱਥੇ ਪੰਜਾਬ 'ਚ ਅੰਮ੍ਰਿਤਸਰ ਚੱਲ ਪਈ ਹੈ ਜ ਜਲ ਪਈ ਹੈ ਅਤੇ ਲੁਧਿਆਣਾ ਜਲ ਪਈ ਹੈ ਤੇ ਚੰਡੀਗੜ੍ਹ ਤੇ ਮੋਹਾਲੀ ਵਿਚਾਰ ਪਈ ਹੈ ਜੀ ਇਹ ਪਿਆਜ਼ ਜਿਹੜੇ ਆ ਸਾਨੂੰ ਸਿਰਫ ਮੰਡੀ ਜੀ ਮਿਲਣਗੇ ਕਿ ਜਾਂ ਜਿਵੇਂ ਇਸ ਤਾ ਤੁਹਾਡੀ ਮੋਬਾਈਲ ਵੈਨ ਆਉ ਪਿੰਡਾਂ ਵਾਲੇ ਵੈਨ ਤੁਹਾਡੇ ਘਰਾਂ ਤੱਕ ਘਰਾਂ ਤੱਕ ਪਹੁੰਚਾ ਦੇ ਇਹ ਅੱਜ ਸ਼ੁਰੂਆਤ ਕੀਤੀ ਗਈ ਮਤਲਬ ਜਿਹੜਾ ਅੱਜ ਸ਼ੁਰੂਆਤ ਕੀਤੀ ਗਈ ਹੈ ਸਕੀਮ ਲਾਂਚ ਕਰਨ ਦੇ ਲਈ ਤਾਂ ਕਰਕੇ ਇੱਥੇ ਉਹ ਕਾ ਸ਼ੁਰੂ ਕਰ ਰਹੇ ਇੱਕ ਕਾਊਂਟਰ ਇੱਥੇ ਵੀ ਖੁੱਲਿਆ ਰਹੇਗਾ ਜੀ ਇੱਥੋਂ ਵੀ ਆ ਕੇ ਲੈ ਸਕਦਾ ਜਿੱਦਾਂ ਕੋਈ ਮੰਡੀ ਜਾਂਦਾ ਉਹਨੂੰ ਮਹਿੰਗਾ ਲੱਗਦਾ ਪਿਆ ਜਿੱਥੇ ਆਪਣਾ ਆਰਾਮ ਨਾਲ 25 ਰੁਪਏ ਕਿਲੋ ਲੈ ਗਾ ਕੇ ਆਪਣਾ ਘਰ ਪਰਿਵਾਰ ਚਲਾ ਸਕਦਾ ਵਧੀਆ ਸਰ ਕਿੰਨੇ ਲੌਂਚ ਹੋਈ ਹੈ ਸਕੀਮ ਇਹ ਮਹੀਨਾ ਵੀ ਚੱਲੇਗੀ 2 ਮਹੀਨੇ ਵੀ ਚੱਲੇਗੀ 3 ਮਹੀਨੇ ਵੀ ਜਦ ਤੱਕ ਪਿਆਦਾ ਰੇਟ ਕੰਟਰੋਲ ਨਹੀਂ ਹੁੰਦਾ ਤਦ ਤੱਕ ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਚਲਾ ਕੇ ਰੱਖਣਾ ਜਿੱਦਾਂ ਤੁਸੀਂ ਕਿਹਾ ਇੱਕ ਆਈਡੀ ਦੇ ਮਤਲਬ ਕਿ ਇੱਕ ਬੰਦੇ ਨੂੰ ਪਿਆਏ ਮਿਲੇਗਾ ਇੱਕ ਆਈਡੀ ਤੇ 4 ਕਿਲੋ ਪਿਆਜ਼ ਲੈ ਸਕਦਾ ਹੈ 4 ਕਿਲੋ ਪਿਆਜ਼ ਇੱਕ ਜਣਾ ਲੈ ਸਕਦਾ ਹਾਂਜੀ ਇੱਕ ਜਣਾ ਪਰਿਵਾਰ ਦੇ ਵਿੱਚ ਕਿੰਨੇ ਜਨੇ ਲੈ ਸਕਦੇ ਸਾਰੇ ਨਹੀਂ ਲੈ ਸਕਦੇ ਐਡਾ ਤਾਂ ਨਹੀਂ ਦੇਖੋ ਸਾਰੇ ਲੈ ਲੈ ਜਾ ਸਕਦੇ ਨੇ ਪਰ ਇੱਕ ਕੰਟਰੋਲ ਕਰਨ ਦੇ ਲਈ ਇਹ ਨਾ ਹੋਵੇ ਕਿ ਉਹ ਪਿਆਜ਼ ਬਾਹਰ ਵੇਚਣ ਲੱਗ ਜੀਏ ਲੋਕੀ ਜਿਹੜਾ ਬੰਦਾ ਸਰ ਨੇ ਡਿਸਟ੍ਰਿਕਸ਼ਨ ਲਾਈ ਹੈ ਤੇ ਆਧਾਰ ਕਾਰਡ ਜਾਂ ਵੋਟਰ ਆਈਡੀ ਕਾਰਡ ਕੋਈ ਵੀ ਪਛਾਣ ਪੱਤਰ ਤਾਂ ਕਰਕੇ ਲਿਆ ਜਾ ਰਿਹਾ ਜਰੂਰੀ ਨਹੀਂ ਹੈ ਆਧਾਰ ਕਾਰਡ ਲੈ ਕੇ ਆਉਣਾ ਨਹੀਂ ਨਹੀਂ ਜਰੂਰੀ ਨਹੀਂ ਹੈ ਕਾਰਡ ਲੈ ਕੇ ਆਓ ਕੋਈ ਵੀ ਪਛਾਣ ਪੱਤਰ ਭਾਈ ਇੰਗਲੈਸ਼ ਆਪੋਰਟ ਆਈਡੀ ਕੋਈ ਤੁਹਾਡਾ ਇੰਸਟੀਚੂਨਲ ਹੋਵੇ ਉਹ ਵੀ ਚੱਲ ਜਾਏਗਾ ਕੋਈ ਇਹੋ ਜਿਹੀ ਗੱਤ ਨਹੀਂ ਉਹ ਸਿਰਫ ਇਸ ਕਰਕੇ ਲਿਆ ਜਾ ਰਿਹਾ ਹੈ ਤਾਂ ਕਿ ਕੰਟਰੋਲ ਰਹੇ ਕੋਈ ਵੀ ਦੌਰ ਬਜਾਰੀ ਨਾ ਕਰ ਲਵੇ ਇਹਦੇ ਸਰ ਕੀ ਦਾ ਪਰਪਸ ਨੇ ਸਰ ਜਿਹੜਾ ਅੱਜ ਬੰਦਾ ਲੈ ਕੇ ਜਾਏਗਾ ਪਿਆਜ਼ ਉਹ ਕਿੰਨੇ ਦਿਨਾਂ ਬਾਅਦ ਲੈ ਕੇ ਜਾ ਸਕਦਾ ਇਹਦੇ ਉੱਤੇ ਕਿਹੜੀ ਕਿੱਦਾਂ ਨਜ਼ਰ ਰੱਖੀ ਜਾਏਗੀ ਐਦਾਂ ਹੈ ਜੀ ਦੇਖੋ ਜਿਹੜਾ ਅੱਜ ਬੰਦਾ ਪਿਆਜ਼ ਲੈ ਕੇ ਜਾਂਦਾ ਉਹ 3 ਦਿਨ ਤੱਕ ਪਿਆਜ਼ ਨਹੀਂ ਲੈ ਜਾ ਸਕਦਾ ਉਹਨੂੰ 3 ਦਿਨ ਬਾਅਦ ਹੀ ਪਿਆਜ਼ ਲੈ ਕੇ ਤੁਸੀਂ ਕਿੱਦਾਂ ਇਹ ਵੋਟਰ ਆਈਡੀ ਕਾਹੀ ਲਿਖਤੀ ਜਾ ਰਹੀ ਹੈ ਲਿਖੀ ਜਾ ਰਹੀ ਹੈ ਕਿ ਫੋਟੋਕਾਪੀ ਵੀ ਲਈਤੀ ਜਾ ਰਹੀ ਹੈ ਫੋਟੋਕਾਪੀ ਜਾਂ ਨੰਬਰ ਨੋਟ ਕਰਵਾ ਜੇ ਕੋਈ ਅਜਿਹੀ ਦਿੱਕਤ ਹੈ ਜੇ ਆਧਾਰ ਕਾਰਡ ਦਾ ਨੰਬਰ ਹੈਗਾ ਨੰਬਰ ਵੀ ਤੁਸੀਂ ਆਪਣੇ ਕੋਲ ਨੋਟ ਕਰ ਲਓ ਹਾਂਜੀ ਆਧਾਰ ਕਾਰਡ ਦਾ ਨੰਬਰ ਜਾਂ ਵੋਟਰ ਆਈਡੀ ਦਾ ਨੰਬਰ ਅਸੀਂ ਨੋਟ ਕਰ ਲਾਂਗੇ ਉਹਦੇ ਵਿੱਚ ਇਹ ਹੋ ਜਾਏਗਾ ਕਿ ਅਸੀਂ ਨੋਟ ਹੋ ਜਾਏਗਾ ਕਿ ਇਹ ਬੰਦਾ ਇਸ ਪੁਰਾਣੀ ਤਰੀਕ ਨੂੰ ਇੰਨੇ ਤਿਆਜ ਲੈ ਗਿਆ ਸੀਗਾ ਤਾਂ ਇਹਨੂੰ 3 ਦਿਨ ਤੱਕ ਇਹ ਪਿਆਜ ਨਹੀਂ ਮਿਲ ਸਕਦਾ ਅਗਲੇ ਨੂੰ ਮਿਲ ਜਾਏਗਾ ਠੀਕ ਹੈ ਦੇਖੀ ਕੀ 70% ਕੋ ਲੋ ਵਿਆਜ ਲੈ ਕੇ ਕਿਤਾ ਕਿ ਜਰ ਹੋਗਾ ਅੱਜ ਕੱਲ ਸਰਕਾਰ ਦੇ ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ ਹਾਂ ਚਲੋ ਵਧੀਆ ਸਰਕਾਰ ਨੇ ਜਿਆ ਬਰਾਕਰਾਰਾ ਕੀਤਾ ਬਹੁਤ ਵਧੀਆ ਹੈ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ਈਅਰਸ ਐਕਸਪੀਰੀਅੰਸ ਇਨ ਦ ਸੇਮ ਲਾਈਨ ਹੀ ਯੂਜ਼ ਟੂ ਵਰਕ ਵਿਦ ਰੈਕ੍ਰੂਟਿਟਡ ਕੰਪਨੀਆਂਸ ਇਚਨਸੀਸ ਐਜ਼ ਵੈਲ ਲੋਕਲ ਬਿਲਡਰਸ ਵਿਦ ਬ੍ਰਦਰਸ He is professional by plumbing, electrician, masonry work, carpentry. For more information, please contact him at www.checktrade.com. ID number nine two one seven six zero. Shyamla Chander Center Call him on this number 888 four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ